ਤੂੰ ਮਰ ਜਾ, ਫੋਨ ਵਾਪਸ ਕਰ ਰਹੇ ਇਹਨਾਂ ਦਾ।
ਇੱਕ ਮਿੰਟ, ਤੁਸੀਂ ਸੋਸ਼ਲ ਮੀਡੀਆ ਤੇ ਕਿਸ ਰਾਈਟ ਨਾਲ
ਤੇਰਾ ਮਰਨਾ ਹੀ
ਨਹੀਂ ਨਹੀਂ ਤੇਰਾ ਤੇਰਾ ਕਿੰਨਾ ਦੁਖੀ ਹੋ ਕੇ ਮਰਿਆ ਹੋਣਾ ਤੂੰ ਹਿਸਾਬ ਲਾ ਸਕਦਾ ਕਿੰਨਾ ਦੁਖੀ ਹੋਣਾ ਉਹ ਬੰਦਾ।
ਸਰ, ਵੀਡੀਓਗ੍ਰਾਫੀ ਜਿਹੜੀ ਹੈ ਡਿਲੀਟ ਕਰ।
ਆਇਓ, ਉਹਨੂੰ ਪੁਲਿਸ ਰਿਪੋਰਟ, ਇਹਨੂੰ ਪੁਲਿਸ ਥਾਣੇ ਲਾ ਕੇ ਚੱਲੋ।
ਤਸਵੀਰਾਂ ਇਸ ਵੇਲੇ ਤੁਹਾਨੂੰ ਜਲੰਧਰ ਤੋਂ ਜਿਹੜੀਆਂ ਸਾਂਝੀਆਂ ਕੀਤੀ ਜਾ ਰਹੀਆਂ।
ਜਿਹੜਾ ਸੋਸ਼ਲ ਮੀਡੀਆ ਵਾਸਤੇ ਇੱਕ
ਉਹ ਦੇਖ ਸਕਦੇ ਹੋ ਕਿ ਭਾਰੀ ਹੰਗਾਮਾ ਹੋ ਰਿਹਾ, ਇਹ ਵਿਅਕਤੀ ਵੀਡੀਓ ਬਣਾ ਰਿਹਾ ਸੀ।
ਇਹ ਸਾਕੀ ਬਾਈ ਸੂਆ ਦੇ ਰਿਹਾ, ਵੀਡੀਓ ਕਾਲਾਂ ਕਰਾ ਕੇ।
ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਜਲੰਧਰ ਜਲੰਧਰ ਦਾ ਸੀਪੀ ਨਹੀਂ ਪਹੁੰਚਿਆ, ਜਲੰਧਰ ਦਾ ਇਸ ਥਾਣੇ ਦਾ ਕੋਈ ਡੀਐਸਪੀ ਨਹੀਂ ਆਇਆ ਤੇ ਇੱਥੇ ਦਾ ਐਸਐਚਓ ਵੀ ਇੰਨਾ ਨਿਕੰਮਾ।
ਛੱਡ ਦਿੰਦੇ ਆ। ਮਾਲਕ ਸੱਦ, ਕਿਹੜੇ ਮਾਲਕ ਤੇ?
ਤੇ ਨਹੀਂ ਨਹੀਂ ਕੋਈ ਆਇਆ।
ਤੂੰ ਵੀਡੀਓ ਕਿਉਂ ਬਣਾ ਰਿਹਾ ਫਿਰ? ਵੀਡੀਓ ਵੀਡੀਓ ਕਿਉਂ ਬਣਾਈ ਫਿਰ?
ਓਏ ਮੇਰੀ ਗੱਲ ਸੁਣ।
ਤੂੰ ਵੀਡੀਓ ਕਿਉਂ ਬਣਾਈ ਫਿਰ?
ਸਰ, ਮੈਂ ਤਾਂ ਸੋਸ਼ਲ ਮੀਡੀਆ ਤੇ ਪਾਉਣ ਵਾਸਤੇ।
ਕਿਉਂ?
ਕਿਉਂ ਬਣਾਈ?
ਬਾਈ ਰਾਈਟ।
ਜਵਾਨ ਪੁੱਤ ਕਿਸੇ ਦਾ ਨਾ ਮਰੇ, ਕੋਈ ਜੁੱਤੀਆਂ ਵੀ ਮਾਰਦਾ ਹੋਵੇ, ਉਹਨਾਂ ਦਾ ਬੱਚਾ ਨਾ
ਗੱਡੀ ਜਾਓ, ਚਲੋ ਬਾਉ ਗੱਡੀ ਸਾਰੇ ਗੱਡੀ।
ਸੋਹਣਾ ਸੁਨੱਖਾ ਹੱਟਾ ਕੱਟਾ ਮੁੰਡਾ ਸੀ ਤੇ ਹੁਣ ਦੱਸਦੇ ਕਿ ਇਸ ਜਹਾਨ ਨੂੰ ਛੱਡ ਕੇ ਤੁਰ ਚੁੱਕਿਆ ਹੋਇਆ ਹੈ। ਇਹ ਪੂਰੀ ਪਰਿਵਾਰ ਸ਼ੰਕਾ ਜਤਾ ਰਿਹਾ, ਆਰੋਪ ਲਗਾ ਰਿਹਾ OM Visa ਵਾਲੇ ਜਿਹੜੇ ਓਨਰ ਨੇ ਉਹਨਾਂ ਦੇ ਉੱਤੇ ਕਿ ਉਹਨਾਂ ਨੇ ਜਿਹੜਾ ਸਾਰਾ ਸੁਸਾਈਡ ਨਹੀਂ ਹੈ ਇਹ ਮਰਡਰ।
ਤੂੰ ਕੰਮ ਛੱਡਿਆ, ਆਪਾਂ ਤੈਨੂੰ ਜਾਂ ਜਾਨੋਂ ਮਰਵਾ ਦਾਂਗੇ ਜਾਂ ਫਿਰ ਤੈਨੂੰ ਅਰੈਸਟ ਕਰਾ ਲਾਂਗੇ।
ਸਾਹਿਲ ਭਾਟੀਆ OM Visa ਦਾ ਓਨਰ ਹੈ ਜਿਹੜਾ?
ਸਾਹਿਲ ਭਾਟੀਆ OM Visa ਦਾ ਓਨਰ ਹੈ ਉਹਨਾਂ ਨੇ ਇਹੀ ਉਹਨਾਂ ਨੇ ਅਹ, ਇਹੀ ਕਿਹਾ ਕਿ ਆਪਾਂ ਤੈਨੂੰ ਜਾਨੋਂ ਮਰਵਾ ਦਾਂਗੇ ਜਾਂ ਅੰਦਰ ਕਰਾ ਦਾਂਗੇ।
ਜੀ।
ਤੇ ਅੱਜ ਇੱਕ ਦਿਨ ਬੀਤਿਆ ਵਾ ਤੇ ਸਵੇਰੇ ਖਬਰ ਆ ਗਈ ਕਿ ਛੋਟੇ ਭਰਾ ਦੇ ਛੋਟੇ ਪਰਸੋਂ ਧਮਕੀ ਦਿੱਤੀ ਤੇ ਅੱਜ ਕਾਂਡ ਹੋ ਗਿਆ।
ਅੱਛਾ, ਮਤਲਬ ਪਰਸੋਂ ਧਮਕੀਆਂ ਦਿੱਤੀਆਂ ਹਲੇ?
ਅੱਜ ਹੀ ਇਹਨਾਂ ਨੇ ਨਾ- ਬੰਦਾ ਪੰਜਵੀਂ ਮੰਜ਼ਲ ਤੋਂ ਡਿੱਗਾ ਹੋਵੇ, ਠੀਕ ਹੈ, ਬੰਦੇ ਦਾ ਸਿਰ ਫਟ ਸਕਦਾ, ਹੱਡੀਆਂ ਟੁੱਟ ਸਕਦੀਆਂ, ਲੇਕਿਨ ਬੰਦੇ ਦੀ ਕੋਈ ਹੱਡੀ ਨਹੀਂ ਟੁੱਟੀ, ਕੋਈ ਖੂਨ ਨਹੀਂ ਨਿਕਲਿਆ। ਹੱਥਾਂ ਤੇ ਉਹਦੇ ਨਿਸ਼ਾਨ ਆ ਰੱਸੀਆਂ ਦੇ।
ਅੱਛਾ ਜੀ, ਬੰਨਿਆ ਹੋਇਆ।
ਰੱਸੀਆਂ ਦੇ ਬੰਨ ਕੇ ਉਹਨੂੰ ਮਾਰ ਕੇ ਫਿਰ ਸੁੱਟਿਆ ਗਿਆ।
ਤਾਂ third degree
ਹਾਂ, third degree third degree torture ਕਰਕੇ ਫਿਰ ਮਾਰਿਆ ਗਿਆ। ਇਹ ਕੋਈ ਸੁਸਾਈਡ ਨਹੀਂ ਹੈਗੀ, ਇਹ ਇਹ ਮਰਡਰ ਦਾ ਕੇਸ ਹੈ।
ਮਰਡਰ ਦਾ ਕੇਸ।
ਮੈਂ ਇਹੀ ਚਾਹੁੰਦਾ ਕਿ ਸਾਹਿਲ ਮੈਂ ਇਹੀ ਚਾਹੁੰਦਾ ਕਿ ਸਾਹਿਲ ਭਾਟੀਆ ਤੇ ਸਾਹਿਲ ਭਾਟੀਆ ਦੀ ਮਿਸਿਸ ਨੂੰ ਅੰਦਰ ਕੀਤਾ ਜਾਵੇ ਤੇ ਉਹਨਾਂ ਦੇ ਦਫ਼ਤਰ ਨੂੰ ਸੀਜ਼ ਕੀਤਾ ਜਾਵੇ।
ਕੀ ਸ਼ੱਕ ਹੈ ਤੁਹਾਨੂੰ ਕਿ ਉਹਨਾਂ ਨੇ ਕੀਤਾ ਸਾਰਾ ਇਹ ਕੀਤਾ?
ਮੈਨੂੰ ਸ਼ੱਕ ਮੈਨੂੰ ਸ਼ੱਕ ਨਹੀਂ, ਮੈਨੂੰ ਪ੍ਰੂਫ ਹੈ। ਮੇਰਾ ਬ੍ਰਦਰ ਕਹਿ ਕੇ ਗਿਆ। ਕਿ- ਹਾਂ, ਮੈਂ ਸ਼ੋਰਟੀ ਨਾਲ ਕਹਿ ਰਿਹਾ, ਮੇਰਾ ਬ੍ਰਦਰ ਕਹਿ ਕੇ ਗਿਆ, ਕਹਿੰਦਾ ਇਹਨਾਂ ਨੇ ਇਹਨਾਂ ਨੇ ਮਾਰਨ ਦੀ ਧਮਕੀ ਦਿੱਤੀ ਹੈ।
ਸ਼ੋਰ ਨਾ ਕਹਿ ਰਹੇ, ਸ਼ੋਰ।
ਮੈਨੂੰ ਕੀ ਪਤਾ ਸੀ ਇਹਨਾਂ ਨੇ ਅੱਜ ਹੀ ਕਰ ਦੇਣਾ ਕੰਮ।
ਕੀ ਨਾਮ ਸੀ ਤੁਹਾਡੇ ਬ੍ਰਦਰ?
ਭਾਜੀ, ਇੱਕ ਉਹਨਾਂ ਨੇ ਹੈਡ ਨਿਊਜ਼ ਵੀ ਗਲਤ
ਜੀ।
ਸਰ, ਬੇ- ਅ, ਬੇਨਤੀ ਇਹ ਹੈ ਕਿ ਸਾਨੂੰ ਇਹ ਪਤਾ ਲੱਗਾ ਕਿ ਉਹ ਬੰਦਾ ਨਾ ਪ੍ਰੈਸ਼ਰਾਈਜ਼ ਬਹੁਤ ਕਰਦਾ ਸੀਗਾ।
ਅੱਛਾ, ਜਿਹੜਾ ਓਮ ਵੀਜ਼ੇ ਵਾਲਾ?
ਹਾਂ, ਮੈਂ ਉਹਨੂੰ ਕਾਲ ਕੀਤੀ, ਇੱਕ ਵਾਰ ਕਾਲ ਕੀਤੀ, ਉਹਨੇ ਫੋਨ ਨਹੀਂ ਚੱਕਿਆ। ਦੂਸਰੀ ਵਾਰ ਉਹਨੇ ਮੈਂ ਕਾਲ ਕੀਤੀ, ਉਹਨੇ ਫੋਨ ਸਵਿਚ ਆਫ।
ਇਹਨਾਂ ਦੇ ਬ੍ਰਦਰ ਨੂੰ ਫੋਨ ਕੀਤਾ ਕਿ
ਨਹੀਂ, ਮੈਨੂੰ ਮੈਂ ਉਹਨੂੰ ਫੋਨ ਕੀਤਾ।
ਨਹੀਂ ਨਹੀਂ, ਓਨਰ ਨੂੰ ਕੀਤਾ ਸੀ?
Owner ਨੂੰ।
ਸਾਹਿਲ ਭਾਟੀਆ ਨੂੰ।
ਉਹਨੇ ਫੋਨ ਸਵਿਚ ਆਫ ਕਰ ਲਿਆ।
ਹੂੰ।
ਮੈਂ ਹੁਣ ਇਹਦੇ ਵਕੀਲ ਨੂੰ ਪੁੱਛਿਆ, ਮੈਂ ਕਿਹਾ ਭਾਜੀ, ਉਸ ਬੰਦੇ ਨੇ ਆਪਣਾ ਫੋਨ ਸਵਿਚ ਆਫ ਕੀਤਾ। ਕਹਿੰਦਾ ਭਾਜੀ, ਵਕੀਲ ਮੈਨੂੰ ਕਹਿ ਰਿਹਾ ਕਿ ਇਦਾਂ ਦੀ ਕੰਡੀਸ਼ਨ ਦੇ ਵਿੱਚ ਬੰਦਾ ਕੀ ਕਰੇਗਾ?
ਮੈਂ ਕਿਹਾ ਸਰ ਦੇਖੋ, ਤੁਹਾਡਾ ਸਟਾਫ ਹੈ, ਤੁਹਾਡਾ ਜਿਹੜਾ ਮਾਲਕ ਹੈ, ਉਹਨੂੰ ਆਉਣਾ ਚਾਹੀਦਾ ਸੀਗਾ। ਮੈਂ ਕਿਹਾ ਤੁਹਾਡਾ ਸਟਾਫ ਵੀ ਚਲਾ ਗਿਆ। ਹੁਣ ਦੇਖੋ, ਉਹਨਾਂ ਨੇ ਬੰਦ ਕਰਤਾ ਆਫਿਸ, ਠੀਕ ਹੈ, ਤੁਹਾਡਾ ਸਟਾਫ ਵੀ ਚਲਾ ਗਿਆ, ਤੁਹਾਡਾ ਓਨਰ ਨਹੀਂ ਆ ਰਿਹਾ। It means ਦਾਲ 'ਚ ਕੁਝ ਕਾਲਾ ਹੈਗਾ।
ਫੋਟੋ ਦਿਖਾਇਓ ਬ੍ਰਦਰ ਆਪਣੇ ਦੀ ਭਾਜੀ। ਅੱਛਾ ਜੀ।
ਦਾਲ 'ਚ ਸਰ ਕੁਝ ਕਾਲਾ ਹੈ।
ਅੱਛਾ, ਮਤਲਬ ਇਹੀ ਤੁਹਾਨੂੰ ਸ਼ੰਕਾ ਜਤਾਉਂਦੀ ਹੈ ਕਿ ਉਹ ਮਰਡਰ ਕੀਤਾ ਗਿਆ, ਸੁਸਾਈਡ ਕੇਸ ਨਹੀਂ ਹੈਗਾ।
ਸੁਸਾਈਡ ਕੇਸ ਹੋ ਹੀ ਨਹੀਂ ਸਕਦਾ।
ਭਾਜੀ, ਬੋਡੀ ਇਸ ਵੇਲੇ ਕਿੱਥੇ ਹੈ ਉੱਥੇ?